ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਲੋਂ ਮਾਲਵਿੰਦਰ ਸਿੰਘ ਮਾਲੀ ਨੂੰ ਗ੍ਰਿਫਤਾਰ ਕਰਨ ਦੇ ਰੋਸ ਵਿੱਚ ਅੱਜ ਐਸਡੀਐਮ ਪਾਇਲ ਦਫ਼ਤਰ ਅੱਗੇ ਧਰਨਾ ਤੇ ਰੋਸ ਮੁਜ਼ਾਹਰਾ ਕੀਤਾ। ਧਰਨੇ ਨੂੰ ਸੰਬੋਧਨ ਕਰਦਿਆਂ ਆਗੂਆਂ ਨੇ ਕਿਹਾ ਕਿ ਸਰਕਾਰ ਵੱਲੋਂ ਕਿਸਾਨਾਂ ਮਜ਼ਦੂਰਾਂ ਦੇ ਪੱਖੀ ਗੱਲ ਕਰਨ ਵਾਲਿਆਂ ਟਿੱਪਣੀਕਾਰਾਂ, ਲੇਖਕਾਂ, ਬੁੱਧੀਜੀਵਾਂ ਤੇ ਕਵਿਤਾਵਾਂ, ਨਾਟਕਕਾਰਾਂ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ ਲੋਕਾਂ ਦੀ ਬੋਲਣ ਲਿਖਣ ਦੀ ਆਜ਼ਾਦੀ ਖੋਹ ਰਹੀ ਹੈ ਅਤੇ ਜਮਹੂਰੀਅਤ ਦਾ ਘਾਣ ਕਰ ਰਹੀ ਹੈ। ਅਸਲ ਵਿੱਚ ਸਰਕਾਰਾਂ ਕਾਰਪੋਰੇਟ ਪੱਖੀ ਨੀਤੀਆਂ ਲਿਆ ਰਹੀ ਹੈ, ਜਿਸ ਨਾਲ ਆਮ ਜਨਤਾ ਦੀ ਲੁੱਟ ਹੋਰ ਵਧੇਗੀ ਅਤੇ ਸਹੂਲਤੀ ਅਦਾਰਿਆਂ ਤੋਂ ਵਾਂਝੇ ਕੀਤੇ ਜਾ ਰਹੇ ਨੇ, ਜਿਸ ਕਾਰਨ ਸਰਕਾਰ ਨੂੰ ਉਹਨਾਂ ਲੋਕਾਂ, ਟਿੱਪਣੀਕਾਰਾਂ, ਬੁੱਧੀਜੀਵਾਂ ਤੋਂ ਖਤਰਾ ਜਾਪਦਾ ਹੈ ਜੋ ਸੱਚ ਲਿਆ ਕੇ ਲੋਕਾਂ ਸਾਹਮਣੇ ਪੇਸ਼ ਕਰਦੇ ਨੇ। ਕਾਰਪੋਰੇਟ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਜੋ ਸਰਕਾਰ ਤੋਂ ਬਰਦਾਸ਼ਤ ਨਹੀਂ ਹੁੰਦੇ, ਜਿਸ ਕਾਰਨ ਇਹ ਕਾਲੇ ਕਾਨੂੰਨ ਲਿਆ ਕੇ ਜਨਤਾ ਦੀ ਆਵਾਜ਼ ਬੰਦ ਕਰਨ ਦੀ ਸੋਚ ਰਹੇ ਨੇ, ਜੋ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਪਾਇਲ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਰਿਪੋਰਟ।
ਸਬ ਡਿਵੀਜ਼ਨ ਪਾਇਲ ਵਿਖੇ ਇੱਕ ਰੋਸ ਧਰਨਾ ਕੀਤਾ ਗਿਆ ਤੇ ਅੱਜ ਦਾ ਮੁੱਦਾ ਕੀ ਰਿਹਾ?
ਅੱਜ ਦਾ ਮੁੱਦਾ ਜੀ ਇਹ ਆ, ਜਿਹੜਾ ਟਿੱਪਣੀਕਾਰ ਮਾਲਵਿੰਦਰ ਸਿੰਘ ਮਾਲੀ ਹੈ, ਉਹਦੇ ਉੱਪਰ ਝੂਠੀ FIR ਦੇ ਤਹਿਤ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਉਹਨੂੰ ਜੇਲ੍ਹ ਵਿੱਚ ਸੁੱਟਿਆ ਗਿਆ। ਅਸਲ ਵਿੱਚ ਜਿਹੜੀ ਲੋਕਾਂ ਦੀ ਆਵਾਜ਼ ਆ, ਉਹ ਟਿੱਪਣੀਕਾਰ ਸੀ, ਉਹ ਸਾਰਿਆਂ ਦੇ ਟਿੱਪਣੀ ਕਰਦਾ ਸੀ। ਉਹ ਕਿਸਾਨੀ ਦੀ ਘੋਲ ਦੇ ਵਿੱਚ ਵੀ ਉਹ ਕਿਸਾਨਾਂ ਦੇ ਨਾਲ ਵੀ ਗੱਲ ਕਰਦਾ ਰਿਹਾ ਤੇ ਉਹ ਜਿਹੜੀ ਸਰਕਾਰ ਦੀ ਗੱਲ ਕਹਿਣ ਵਾਲੀ ਨਹੀਂ ਸੀ, ਉਹ ਉੱਥੇ ਵੀ ਗੱਲ ਕਰਦਾ ਸੀ। ਜਾਣੀ ਹਰ ਇੱਕ ਤੇ ਉਹ ਲੋਕ ਪੱਖੀ ਆਪਣੀ ਜਿਹੜੀ ਗੱਲ ਸੀ ਉਹ ਕਰਦਾ ਸੀ, ਤਾਂ ਉਹ ਸਰਕਾਰ ਨੂੰ ਉਹ ਗੱਲ ਉਹਨਾਂ ਦੀ ਹਾਜ਼ਮ ਨਹੀਂ ਸੀ ਆਉਂਦੀ। ਇਸ ਕਰਕੇ ਸਰਕਾਰ ਨੇ ਆਪਣੀ ਕਿੜ ਕੱਢਣ ਦੀ ਖਾਤਰ ਉਹਨੂੰ ਇਹ ਜਿਹੜੇ ਝੂਠੇ ਕੇਸ ਵਿੱਚ ਪਾ ਕੇ ਉਹਨੂੰ ਜਿਹੜਾ ਜੇਲ੍ਹ ਸੁੱਟਿਆ ਗਿਆ। ਅੱਜ ਸਾਰੇ ਪੰਜਾਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜ਼ਿਲ੍ਹਾ ਤੇ ਤਹਿਸੀਲ ਪੱਧਰਾਂ ਦੇ ਉੱਪਰ ਇਹ ਰੋਸ ਧਰਨਾ ਤੇ ਮੁਜ਼ਾਹਰਾ ਕਰਕੇ ਪ੍ਰੋਟੈਸਟ ਕੀਤਾ ਗਿਆ ਕਿ ਉਹਨੂੰ ਬਿਨਾਂ ਸ਼ਰਤ ਜਿਹੜਾ ਹੈਗਾ ਉਹਨੂੰ ਰਿਹਾ ਕੀਤਾ ਜਾਵੇ ਤੇ ਜਿਹੋ ਜਿਹੀ ਉਹ ਕਾਰਵਾਈਆਂ ਸਰਕਾਰ ਕਰਨ ਜਾ ਰਹੀ ਹੈ ਤੇ ਹੋਰ ਵੀ ਵਿਅਕਤੀਆਂ ਦੇ ਉੱਪਰ, ਚਾਹੇ ਉਹ ਪੱਤਰਕਾਰ ਹੋਣ, ਚਾਹੇ ਲੇਖਕ ਹੋਣ, ਚਾਹੇ ਬੁੱਧੀਜੀਵੀ ਹੋਣ, ਉਹਨਾਂ ਨੂੰ ਉਹ ਡਰਾ ਧਮਕਾ ਰਹੇ ਹੈ। ਤੇ ਉਹ ਜਾਣੀ ਅਸਲ ਵਿੱਚ ਜਿਹੜਾ ਗੋਦੀ ਮੀਡੀਆ ਉਹਦੀ ਉਹ ਗੱਲ ਸੁਣਦਾ ਤੇ ਦੂਜੇ ਮੀਡੀਆ ਨੂੰ ਉਹ ਕਦੇ ਵੀ ਬਰਦਾਸ਼ਤ ਨਹੀਂ ਕਰ ਰਿਹਾ। ਇਸ ਕਰਕੇ ਅਸੀਂ ਜਿਹੜੀ ਗੱਲ ਕਹਿੰਦੇ ਹਾਂ ਵੀ ਲੋਕਾਂ ਦੀ ਆਵਾਜ਼ ਹੈ ਉਹ ਜਿਹੜੀ ਜਮਹੂਰੀਅਤ ਆ ਉਹਦਾ ਜਿਹੜਾ ਘਾਣ ਕਰਨ ਜਾ ਰਹੀ ਆ ਸਰਕਾਰ, ਅਸੀਂ ਉਹਦਾ ਡਟਵਾਂ ਵਿਰੋਧ ਕਰਦੇ ਹਾਂ। ਤੇ ਇਸ ਕਰਕੇ ਵੀ ਜਿਹੜਾ ਮਾਲਵਿੰਦਰ ਮਾਲੀ ਹੈ ਉਹਨੂੰ ਜਿਹੜਾ ਫੜਿਆ ਗਿਆ ਉਹਨੂੰ ਫੌਰੀ ਤੌਰ ਤੇ ਰਿਹਾ ਕੀਤਾ ਜਾਵੇ ਤੇ ਜਿਹੜੇ ਇਹੋ ਜਿਹੇ ਹੋਰ ਵੀ ਲੋਕ ਕਲਾਕਾਰ ਆ, ਲੇਖਕ ਆ, ਬੁੱਧੀਜੀਵੀ ਆ, ਜਿਹੜੇ ਜੇਲ੍ਹਾਂ ਦੇ ਵਿੱਚ ਸੜ ਰਹੇ ਆ ਜਾਂ ਜਿਨ੍ਹਾਂ ਦੀ ਕੈਦਾਂ ਪੂਰੀਆਂ ਹੋ ਚੁੱਕੀਆਂ ਨੇ, ਉਹ ਵੀ ਜੇਲ੍ਹਾਂ ਦੇ ਵਿੱਚ ਸੜ ਰਹੇ ਆ, ਉਹਨਾਂ ਸਾਰਿਆਂ ਨੂੰ ਰਿਹਾ ਕੀਤਾ ਜਾਵੇ।
ਤੇ ਜਿਹੜੀ ਸਰਕਾਰ ਆ ਆਹ ਆਪਣਾ ਦਹਿਸ਼ਤਗਰਦੀ ਵਾਲਾ ਦੌਰ ਕਾਲੇ ਕਾਨੂੰਨਾਂ ਤਹਿਤ ਜਿਹੜੀ ਲਿਆ ਰਹੀ ਆ, ਇਹਦਾ ਅਸੀਂ ਡਟਵਾਂ ਵਿਰੋਧ ਕਰਦੇ ਆ। ਜੇ ਸਰਕਾਰ ਇਹ ਚਾਲੇ ਚੱਲੂਗੀ ਤਾਂ ਇਹਦੇ ਖਮਿਆਜੇ ਭੁਗਤਣ ਲਈ ਸਰਕਾਰ ਫਿਰ ਤਿਆਰ ਰਹੇ।
ਮੰਗ ਪੱਤਰ ਵੀ ਦਿੱਤਾ ਗਿਆ ਜੀ?
ਹਾਂ, ਅੱਜ ਸਾਡਾ ਜਿਹੜਾ ਮੰਗ ਪੱਤਰ ਹੈ ਉਹ ਅਸੀਂ ਭੇਜਿਆ ਪੰਜਾਬ ਸਰਕਾਰ ਨੂੰ, ਤੇ ਇਸ ਕਰਕੇ ਜਿਹੜਾ ਮੰਗ ਪੱਤਰ ਆ ਉਹਦੇ ਵਿੱਚ ਵੀ ਅਸੀਂ ਇਹੀ ਗੱਲਾਂ ਕੀਤੀਆਂ ਨੇ ਵੀ ਸਰਕਾਰ ਜਿਹੜੀ ਫੌਰੀ ਤੌਰ ਤੇ ਹੈਗਾ ਇਹਦੀ ਤਵੱਜੋ ਦੇ ਕੇ ਜਿਹੜਾ ਇਹ ਰਾਹ ਪਈ ਆ ਉਹ ਰਾਹ ਨੂੰ ਆਪਣਾ ਬੰਦ ਕਰੇ ਤੇ ਜਿਹੜਾ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਆ ਉਹ ਆਵਾਜ਼ ਸੁਣੇ, ਤਾਂ ਜੋ ਜਿਹੜਾ ਪੰਜਾਬ ਦਾ ਮਾਹੌਲ ਆ ਜਾਂ ਭਾਰਤ ਦਾ ਮਾਹੌਲ ਆ ਉਹ ਠੀਕ ਰਹੇ।
ਕੋਈ ਰੋਸ ਮਾਰਚ ਵੀ ਕੀਤਾ ਜਾ ਰਿਹਾ?
ਹਾਂਜੀ, ਅੱਜ ਰੋਸ ਮਾਰਚ ਵੀ ਕੀਤਾ, ਧਰਨਾ ਦੇ ਕੇ ਮੰਗ ਪੱਤਰ ਦੇ ਕੇ ਜਿਹੜਾ ਆਪਣਾ ਮਾਰਚ ਆ ਉਹ ਵੀ ਅਸੀਂ ਇੱਥੇ ਸੜਕ ਤੱਕ ਅੱਗੇ ਕਰਾਂਗੇ ਜੀ।
ਇਸ ਤੋਂ ਇਲਾਵਾ ਹਲਕੇ ਦੀਆਂ ਕੀ ਸਮੱਸਿਆਵਾਂ ਨੇ ਯੂਨੀਅਨ ਦੀਆਂ ਜੀ? ਤੇ
ਬਾਕੀ ਜਿਹੜੀਆਂ ਸਮੱਸਿਆਵਾਂ ਨੇ ਉਹ ਲਗਾਤਾਰ ਹੋ ਜਿਵੇਂ ਚੰਡੀਗੜ੍ਹ ਵੀ ਧਰਨਾ ਚੱਲਿਆ, ਹੋਰ ਵੀ ਚੱਲਿਆ, ਜਿਹੜੀਆਂ ਸਮੱਸਿਆਵਾਂ ਹੋਣਗੀਆਂ ਉਹ ਅਸੀਂ ਲਗਾਤਾਰ ਜਿਹੜੀਆਂ ਹੈਗੀਆਂ ਨੇ ਉਹ ਵੱਖ-ਵੱਖ ਮੋਰਚੇ ਦੇ ਨਾਲ ਐਕਸ਼ਨ ਦੇ ਨਾਲ ਉਹ ਅਸੀਂ ਹੱਲ ਕਰਦੇ ਰਹਾਂਗੇ।
ਜੇਕਰ ਮਾਲੀ ਨੂੰ ਨਾ ਛੱਡਿਆ ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਉਹ ਅਸੀਂ ਸੋਚ ਵਿਚਾਰ ਕੇ ਜਿਹੜਾ ਅਗਲਾ ਐਕਸ਼ਨ ਹੋਊ ਸਾਡੇ ਸੂਬੇ ਵੱਲੋਂ ਅਸੀਂ ਕਰਾਂਗੇ ਜੀ।